ਸਰ, KalamNirpakh Punjabi channel ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਤੁਹਾਨੂੰ ਮੁਬਾਰਕਾਂ ਵੀ ਦਿੰਦੇ ਹਾਂ ਜੀ। ਬਹੁਤ ਵੱਡਾ ਮੁਕਾਮ ਹਾਸਲ ਕੀਤਾ ਜੀ ਤੁਹਾਡੇ ਬੇਟੇ ਨੇ ਵੀ ਆ, ਤੁਸੀਂ ਵੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਨੇ ਜੀ। ਸਰ, ਸਾਡੇ ਨਾਲ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਇਸ ਪ੍ਰੋਗਰੈਸ ਦੇ ਬਾਰੇ?
ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਆਪ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਸਰਦਾਰ ਜਗਜੀਤ ਸਿੰਘ, ਐਸਪੀ ਰਿਟਾਇਰ, ਮੇਰਾ ਜੱਲਾ ਪਿੰਡ ਆ ਪੈਲ ਦੇ ਨਾਲ, ਤੇ ਮੈਨੂੰ ਬੜਾ ਸ਼ੌਂਕ ਸੀ। ਸ਼ੁਰੂ ਚ ਮੈਂ ਜਦ ਇੰਡੀਅਨ ਆਰਮੀ 'ਚ ਸੀਗਾ, ਸਭ ਤੋਂ ਪਹਿਲਾਂ ਮੈਂ ਸੁਖਨਾ ਲੇਕ ਤੇ ਇੱਕ ਰੋਇੰਗ ਦਾ ਕਲੱਬ ਬਣਾਇਆ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਵੀ ਰੋਇੰਗ ਦਾ ਕਲੱਬ ਹੈ ਨਹੀਂ ਸੀਗਾ। ਤੇ ਅਸੀਂ ਉੱਥੇ ਤਕਰੀਬਨ 100 ਬੱਚਾ ਤਿਆਰ ਕਰਕੇ, ਜਿਨ੍ਹਾਂ ਚੋਂ ਤਕਰੀਬਨ 25 ਤੋਂ 30 ਬੱਚੇ ਜਿਹੜੇ ਕਿ ਪੰਜਾਬ ਪੁਲਿਸ 'ਚ ਭਰਤੀ ਹੋ ਗਏ, ਜਿਹੜੇ ਕਿ ਹੁਣ USA 'ਚ ਵਰਲਡ ਪੁਲਿਸ ਮੀਟ ਹੋ ਰਹੀ ਹੈ, ਉਹਦੇ ਵਿੱਚ ਉਹ ਬੱਚੇ ਪਾਰਟਿਸਿਪੇਟ ਕਰਨ ਵਾਸਤੇ ਗਏ ਹੋਏ ਨੇ ਤੇ ਉਹਨਾਂ ਨੇ ਉੱਥੇ ਤਕਰੀਬਨ 4 ਬ੍ਰੌਂਜ਼ ਮੈਡਲ ਜਿੱਤੇ ਨੇ, ਜਿਹਦੇ ਵਿੱਚ ਮੇਰਾ ਬੇਟਾ ਵੀ ਡੀਐਸਪੀ 2022 ਬੈਚ 'ਚ ਭਰਤੀ ਹੋਇਆ ਸੀਗਾ ਪੀਪੀਐਸਸੀ ਥਰੂ, ਜੋ ਉਹਨੇ ਵੀ ਉੱਥੇ ਜਿਹੜਾ ਕਿ 2 ਮੈਡਲ ਜਿੱਤੇ ਨੇ। ਉਹਨੇ ਪਹਿਲਾਂ ਵੀ ਜਿਹੜਾ ਕਿ ਏਸ਼ੀਅਨ ਚੈਂਪੀਅਨਸ਼ਿਪ 'ਚ ਗੋਲਡ ਮੈਡਲ, ਸਿਲਵਰ ਮੈਡਲ ਤੇ ਨੈਸ਼ਨਲ 'ਚ ਯੂਨੀਵਰਸਿਟੀਆਂ 'ਚ ਕਾਫੀ ਮੈਡਲ ਹੁਣ ਤੱਕ ਉਹਨੇ ਲਏ ਨੇ। ਤੇ ਮੈਂ ਬਹੁਤ ਧੰਨਵਾਦ ਕਰਦਾ DGP Punjab ਦਾ, ਜਿਨ੍ਹਾਂ ਨੇ ਉਹਨਾਂ ਨੂੰ ਛੁੱਟੀ ਦੇ ਕੇ USA ਖੇਲਣ ਵਾਸਤੇ ਭੇਜਿਆ, ਤੇ ਸੀਐਮ ਪੰਜਾਬ ਦਾ, ਜਿਨ੍ਹਾਂ ਨੇ ਇਹ ਸੁਖਨਾ ਲੇਕ ਤੇ ਉਹਨਾਂ ਨੂੰ ਬੋਟਾਂ ਦਾ ਪ੍ਰਬੰਧ ਤੇ ਬਾਕੀ ਹੋਰ ਖੇਲਣ ਵਾਸਤੇ ਸਾਰਾ ਜਿਹੜਾ ਇਕਵਿਪਮੈਂਟ ਆ ਉਹਦਾ ਪ੍ਰਬੰਧ ਕਰਕੇ ਦਿੱਤਾ। ਤੇ ਮੈਂ ਹੋਰ ਸਾਰੇ ਹੀ ਬੱਚਿਆਂ ਨੂੰ, ਪੰਜਾਬ ਦਿਆਂ ਨੂੰ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਦੇ ਵਿੱਚ ਆਓ ਤੇ ਆਪਣਾ ਜਿਹੜਾ ਕਿ ਨਾਂ ਰੋਸ਼ਨ ਕਰੋ। ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਉੱਥੇ ਭੇਜਣ ਦੇ ਵਿੱਚ ਸਹਿਯੋਗ ਦਿੱਤਾ ਤੇ ਇਹਨਾਂ ਨੇ ਵਰਲਡ ਪੁਲਿਸ ਦੇ ਵਿੱਚੋਂ ਜਿਹੜੇ ਕਿ ਬ੍ਰੌਂਜ਼ ਮੈਡਲ ਹਾਸਲ ਕੀਤੇ ਨੇ। ਹੁਣ ਆਉਣ ਵਾਲੀਆਂ ਜਿਹੜੀਆਂ ਏਸ਼ੀਅਨ ਗੇਮਾਂ ਨੇ 2026 ਅਕਤੂਬਰ 'ਚ ਹੋ ਰਹੀਆਂ ਨੇ, ਤੇ ਉਹਦੇ ਵਿੱਚ ਵੀ ਇਹ ਬੱਚੇ ਆਪਣੀ ਮਿਹਨਤ ਕਰਕੇ ਮੈਡਲ ਪ੍ਰਾਪਤ ਕਰਨਗੇ। ਤੇ ਧੰਨਵਾਦ, thank you.
ਜੱਲਾ ਸਾਹਿਬ, ਤੁਸੀਂ ਇੱਕ ਬਹੁਤ ਸ਼ਾਨਦਾਰ ਪਲੇਅਰ ਰਹੇ ਹੋ ਜੀ ਤੇ ਤੁਹਾਡੇ ਤੋਂ ਇੱਕ ਪੰਜਾਬ ਸਰਕਾਰ ਬਾਰੇ ਸਵਾਲ, ਖਾਸ ਸਵਾਲ ਪੁੱਛਣਾ ਚਾਹੁੰਦੇ ਹਾਂ। ਪੰਜਾਬ ਸਰਕਾਰ ਵੱਲੋਂ ਆਪਣਾ ਫਰਜ਼ ਸਪੋਰਟਸ ਦੇ ਪ੍ਰਤੀ ਕਿਵੇਂ ਨਿਭਾਇਆ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਆਪਣੀ ਤਰਫੋਂ ਜਿਹੜਾ ਸਪੋਰਟਸ ਦੇ ਵਿੱਚ ਪੂਰਾ ਫਰਜ਼ ਆਪਣਾ ਨਿਭਾ ਰਹੀ ਹੈ, ਪੂਰਾ ਯੋਗਦਾਨ ਪਾ ਰਹੀ ਹੈ। ਜਿਵੇਂ ਹੁਣ ਸੀਐਮ ਪੰਜਾਬ ਨੇ ਗਰਾਊਂਡ ਲੈਵਲ ਤੇ ਪਿੰਡਾਂ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਾਏ ਸੀਗੇ, ਤਕਰੀਬਨ ਦੋ ਤਿੰਨ ਖੇਡ ਮੇਲੇ ਕਰਾਏ। ਉਹਨਾਂ ਚੋਂ ਹੀ ਬੱਚੇ, ਜਿਵੇਂ ਪਹਿਲਾਂ ਉਹਨਾਂ ਨੇ ਡਿਸਟ੍ਰਿਕਟ ਕਰਾਇਆ, ਡਿਸਟ੍ਰਿਕਟ ਤੋਂ ਬਾਅਦ ਸਟੇਟ ਕਰਾਈ, ਫਿਰ ਉਹ ਸਟੇਟ ਦੀ ਉਹਨਾਂ ਨੇ ਗ੍ਰੇਡੇਸ਼ਨ ਵੀ ਕਰਤੀ ਵੀ ਜਿਹੜਾ ਬੱਚਾ ਇਹ ਖੇਲੂਗਾ ਤਾਂ ਉਹਦੀ ਆਪਾਂ ਜਿਹੜੀ ਡਿਸਟ੍ਰਿਕਟ ਦੀ ਗ੍ਰੇਡੇਸ਼ਨ ਵੀ ਕਰਾਂਗੇ ਤੇ ਸਟੇਟ ਦੀ ਵੀ ਗ੍ਰੇਡੇਸ਼ਨ ਕਰਾਂਗੇ। ਤੇ ਉਹਦੇ ਨਾਲ ਪੰਜਾਬ ਸਰਕਾਰ ਤਾਂ ਆਪਣਾ ਫਰਜ਼ ਨਿਭਾ ਹੀ ਰਹੀ ਹੈ, ਪਰ ਸਾਡੇ ਸਾਰੇ ਜਿਹੜੇ ਬੱਚੇ ਨੇ, ਇਹਨਾਂ ਦੇ ਮਾਪੇ ਨੂੰ ਚਾਹੀਦਾ ਵੀ ਅਸੀਂ ਆਪਣੇ ਬੱਚੇ ਨੂੰ ਸਵੇਰੇ ਤਿਆਰ ਕਰਕੇ ਗਰਾਊਂਡ 'ਚ ਭੇਜੀਏ ਤੇ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਜਿੰਨੇ, ਮੈਂ ਜ਼ਿਆਦਾ ਖਾਸ ਕਰਕੇ ਜਿੰਨੇ ਪੰਜਾਬ ਦੇ ਕੋਚ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਤੁਸੀਂ ਆਪ ਵੀ ਆਪਣਾ ਪੂਰਾ ਫਰਜ਼ ਨਿਭਾਓ, ਬੱਚੇ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਚੋਂ ਕੱਢ ਕੇ ਉਹਨਾਂ ਨੂੰ ਸਪੋਰਟਸ ਕਰਾਓ। ਜਿੰਨੇ ਬੱਚੇ ਜ਼ਿਆਦਾ ਸਪੋਰਟਸ ਕਰਨਗੇ ਤੇ ਓਨਾ ਹੀ ਆਪਣਾ ਪੰਜਾਬ 'ਚ ਜ਼ਿਆਦਾ ਮੈਡਲ ਆਉਣਗੇ। ਮੈਨੂੰ ਆਪਣੀ ਉਹਦੇ 'ਚ ਤਿੰਨ ਏਸ਼ੀਅਨ ਗੇਮ ਖੇਡਣ ਦਾ ਮੈਨੂੰ ਮੌਕਾ ਮਿਲਿਆ, 90 ਏਸ਼ੀਅਨ ਗੇਮ, 94 ਤੇ 98, ਜਿਹੜਾ ਕਿ ਮੇਰਾ ਦੋ ਏਸ਼ੀਅਨ ਗੇਮ 'ਚ ਮੈਡਲ ਆ, 94 ਤੇ 98। ਜਿੱਦਾਂ ਦਾ ਦੇਸ਼ ਆਜ਼ਾਦ ਹੋਇਆ ਸੀ, ਰੋਇੰਗ 'ਚ ਮੈਂ ਪਹਿਲਾ ਹੀ ਡਬਲ ਏਸ਼ੀਅਨ ਗੇਮ ਮੈਡਲਿਸਟ ਸੀਗਾ ਤੇ ਮੇਰੇ ਫਾਦਰ ਮਦਰ ਨੂੰ ਬਹੁਤ ਸ਼ੌਂਕ ਸੀ ਕਿ ਮੈਂ ਬਹੁਤ ਤਕੜਾ ਪਲੇਅਰ ਬਣਾਂ ਤੇ 1999 ਦੇ ਵਿੱਚ ਮੈਨੂੰ ਅਰਜਨ ਅਵਾਰਡ ਮਿਲਿਆ ਤੇ ਮੈਂ ਪੰਜਾਬ ਦਾ ਪਹਿਲਾ ਅਰਜਨ ਅਵਾਰਡੀ ਰੋਇੰਗ ਦੇ ਵਿੱਚ ਬਣਿਆ। ਤੇ ਫਿਰ ਉਸ ਤੋਂ ਬਾਅਦ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ, ਲਾਈਫ ਅਚੀਵਮੈਂਟ ਅਵਾਰਡ ਮਿਲਿਆ। ਮੇਰਾ ਇਹ ਸਾਰੀਆਂ ਗੱਲਾਂ ਦੱਸਣ ਦਾ ਇਹ ਆ ਵੀ ਸਾਡਾ ਇੱਕ ਜੱਲਾ ਛੋਟਾ ਜਿਹਾ ਪਿੰਡ ਹੈ ਤੇ ਸਪੋਰਟਸ ਵਾਸਤੇ ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ, ਪਰ ਤੁਹਾਡੀ ਦਿਲਚਸਪ ਕਿੰਨਾ ਹੈ, ਉਹ ਹੋਣਾ ਚਾਹੀਦਾ। ਹੁਣ ਸੀਐਮ ਸਾਹਿਬ ਤਾਂ ਕੰਪੀਟੀਸ਼ਨ ਹੀ ਕਰਾ ਸਕਦੇ ਨੇ, ਉਹ ਘਰੋਂ ਕੱਲਾ ਕੱਲਾ ਬੱਚਾ ਤਾਂ ਲਿਆ ਨਹੀਂ ਸਕਦੇ। ਹੁਣ ਜਿਹੜਾ ਰੋਇੰਗ ਆ, ਰੋਇੰਗ ਦੇ ਸਾਡੀ ਰੋਇੰਗ ਫੈਡਰੇਸ਼ਨ ਨੇ ਤਕਰੀਬਨ ਚਾਰ ਪੰਜ ਸੈਂਟਰ ਬਣਾਏ ਨੇ, ਜਿਵੇਂ ਦੋਰਾਹਾ ਬਣਾਇਆ, ਜਗਰਾਉਂ ਬਣਾਇਆ, ਢੁੱਡੀਕੇ ਬਣਾਇਆ, ਰੋਇੰਗ ਕਲੱਬ ਇੱਕ ਇੱਥੇ ਚੰਡੀਗੜ੍ਹ ਸੁਖਨਾ ਲੇਕ ਤੇ ਖੋਲ੍ਹਿਆ। ਯਾਨੀ ਕਿ ਪਹਿਲੇ ਕੋਈ ਕਲੱਬ ਨਹੀਂ ਸੀ ਹੁੰਦਾ, ਹੁਣ ਤਾਂ ਤਕਰੀਬਨ ਰੋਪੜ ਆ ਇੱਕ, ਹੁਣ ਟੋਟਲ ਪੰਜ ਕਲੱਬ ਜਿਹੜੇ ਕਿ ਰੋਇੰਗ ਫੈਡਰੇਸ਼ਨ ਨੇ ਖੋਲ੍ਹੇ ਨੇ। ਇਸ ਕਰਕੇ ਮੈਂ ਸਾਰੇ ਹੀ ਬੱਚਿਆਂ ਦੇ ਮਦਰ ਫਾਦਰ ਨੂੰ ਇਹ ਕਹਿਣਾ ਵੀ ਤੁਸੀਂ ਆਪਣੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਇੱਧਰ ਸਪੋਰਟਸ 'ਚ ਲੈ ਕੇ ਆਓ ਤੇ ਉਹ ਸਪੋਰਟਸ ਕਰਨਗੇ ਤਾਂ ਹੋਰ ਜਿਹੜੀਆਂ ਫਾਲਤੂ ਐਕਟੀਵਿਟੀਆਂ ਨੇ ਉਹਨਾਂ ਤੋਂ ਦੂਰ ਜਾਣਗੇ, ਆ ਮੋਬਾਈਲਾਂ ਤੋਂ ਦੂਰ ਜਾਣਗੇ। ਰਹੀ ਗੱਲ ਨਸ਼ੇ ਦੀ, ਉਹ ਨਸ਼ਿਆਂ ਤੋਂ ਵੀ ਰਹਿਤ ਹੋ ਜਾਣਗੇ। ਜਦ ਬੱਚਾ ਥੱਕ ਕੇ ਆ ਜਾਂਦਾ ਤਾਂ ਉਹਦਾ ਕਿਸੇ ਪਾਸੇ ਜਿਹੜਾ ਕਿ ਧਿਆਨ ਨਹੀਂ ਜਾਂਦਾ। ਇਹ ਬਹੁਤ ਵਧੀਆ ਗੱਲ ਹੈ ਜਿਹੜਾ ਸੀਐਮ ਪੰਜਾਬ ਤੇ ਡੀਜੀਪੀ ਪੰਜਾਬ ਨੇ ਨਸ਼ਿਆਂ ਵਿਰੁੱਧ ਕੰਮ ਚਲਾਇਆ। ਇਹਦੀ ਕਾਫੀ ਲੋਕਾਂ ਨੂੰ ਇਹਦਾ ਕਾਫੀ ਬੈਨੀਫਿਟ ਹੋ ਰਿਹਾ। ਜਿਹੜੇ ਬੰਦੇ ਨਸ਼ਾ ਕਰਨ ਵਾਲੇ ਸੀ ਜਾਂ ਵੇਚਣ ਵਾਲੇ ਸੀਗੇ, ਉਹ ਕਾਫੀ ਤਾਂ ਬੰਦੇ ਜਿਹੜੇ ਕਿ ਇਹ ਕੰਮ ਛੱਡ ਗਏ ਤੇ ਜਿਹੜੇ ਕਰਦੇ ਸੀ ਉਹ ਕਾਫੀ ਜਿਹੜੇ ਕਿ ਆਪਣੇ ਇਲਾਜ ਕਰਾ ਰਹੀ ਹੈ ਸਰਕਾਰ ਉਹਨਾਂ ਦੀ। ਇਹ ਬਹੁਤ ਵਧੀਆ ਗੱਲ ਹੈ ਕਿ ਇਹਦੇ ਨਾਲ ਜਿਹੜੀ ਪੰਜਾਬ ਸਟੇਟ ਹੈ ਉਹ ਬਹੁਤ ਅੱਗੇ ਜਾਊਗੀ। ਜਦ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਇੰਡੀਆ ਦਾ ਝੰਡਾ ਬਾਹਰਲੀ ਕੰਟਰੀ ਦੇ ਵਿੱਚ ਲਹਿਰਾਉਂਦਾ, ਜਦ ਕੋਈ ਮੈਡਲ ਲੈਂਦਾ ਤਾਂ ਆਪਣਾ ਉਸ ਤੇ ਪਹਿਲੇ ਗੋਲਡ ਜਾਂ ਸਿਲਵਰ ਜਾਂ ਬ੍ਰੌਂਜ਼ ਮੈਡਲਾਂ ਦੇ ਵਿੱਚ ਜਿਹੜਾ ਕਿ ਆਪਣਾ ਇੰਡੀਆ ਦਾ ਝੰਡਾ ਬਾਹਰਲੀ ਕੰਟਰੀ ਦੇ ਉੱਪਰ ਚੜ੍ਹਦਾ, ਫਿਰ ਉੱਥੇ ਆਪਣਾ ਜਿਹੜਾ ਇੰਡੀਆ ਦਾ ਸੌਂਗ ਆ ਉਹ ਚੱਲਦਾ। ਉਸ ਟਾਈਮ ਫਿਰ ਬੰਦੇ ਦਾ ਸੁਣ ਕੇ ਬੜਾ ਰੋਮ ਰੋਮ ਖੜ੍ਹਾ ਹੋ ਜਾਂਦਾ। ਮੈਂ ਆਪਣੀ ਪੂਰੀ ਲਾਈਫ 'ਚ ਤਕਰੀਬਨ 20 ਕੁ ਵਾਰ ਇੰਡੀਆ ਦਾ ਝੰਡਾ ਬਾਹਰਲੀਆਂ ਕੰਟਰੀਆਂ ਚਾੜ੍ਹਿਆ ਤੇ ਮੈਂ ਵੀ ਹੁਣ ਮੈਨੂੰ ਬਹੁਤ ਸ਼ੌਂਕ ਆ ਵੀ ਅਸੀਂ ਇੱਕ ਬਹੁਤ ਵੱਡਾ ਰੋਇੰਗ ਦਾ ਕਲੱਬ ਚੰਡੀਗੜ੍ਹ ਸੁਖਨਾ ਲੇਕ ਤੇ ਬਣਾਵਾਂਗੇ ਤੇ ਮੈਂ ਸੀਐਮ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰੂੰਗਾ ਵੀ ਸਾਨੂੰ ਉਹ ਕੁਝ ਬੋਟਾਂ ਲੈ ਕੇ ਦੇਣਗੇ ਤਾਂ ਅਸੀਂ ਸਾਰੇ ਪੰਜਾਬ 'ਚੋਂ ਵਧੀਆ ਬੱਚੇ ਕੱਢ ਕੇ ਤੇ ਉਹਨਾਂ ਨੂੰ ਉੱਥੇ ਰੋਇੰਗ ਕਰਾਵਾਂਗੇ।
ਸਰ, ਬਿਲਕੁਲ ਇੱਕ ਬੜੀ ਵੱਡੀ ਕਾਬਲੇ ਤਾਰੀਫ ਤੁਸੀਂ ਜਿਹੜੀ ਆਪਣੀ ਡਿਊਟੀ ਨਿਭਾਈ ਹੈ ਔਰ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਇੱਕ ਬਹੁਤ ਵੱਡੇ ਮੁਕਾਮ ਤੇ, ਵਰਲਡ ਪੱਧਰ ਦੇ ਮੁਕਾਮ ਦੇ ਉੱਤੇ ਤੁਸੀਂ ਜਿਹੜੀ ਅੱਜ ਸੇਵਾਵਾਂ ਨਿਭਾ ਰਹੇ ਹੋ ਤੇ ਤੁਹਾਡੇ ਬੇਟੇ ਵੱਲੋਂ ਵੀ ਸ਼ਾਨਦਾਰ ਸੇਵਾਵਾਂ ਨਿਭਾ ਕੇ ਸਾਡੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਜਾ ਰਿਹਾ। ਸਰ, ਤੁਸੀਂ ਮੈਸੇਜ ਦੇਣਾ ਚਾਹੁੰਦੇ ਜੀ ਕੋਈ ਪੰਜਾਬ ਵਾਸਤੇ ਜੀ ਆਪਣੇ ਵਾਸਤੇ?
ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੀ ਦੇਖੋ, ਕੋਈ ਇਹੋ ਜਿਹਾ ਪਿੰਡ ਨਹੀਂ, ਕੋਈ ਇਹੋ ਜਿਹਾ ਡਿਸਟ੍ਰਿਕਟ ਨਹੀਂ ਜਿੱਥੇ ਕਿ ਆਪਣੇ ਕੋਲੇ ਵੱਡਾ ਗਰਾਊਂਡ ਨਾ ਹੋਵੇ। ਹਰੇਕ ਪੁਲਿਸ ਡਿਸਟ੍ਰਿਕਟਾਂ ਦੇ ਵਿੱਚ ਬੜੇ ਗਰਾਊਂਡ ਨੇ ਤੇ ਬਾਕੀ ਆਪਣੇ ਕੋਲ ਕੋਚਾਂ ਦੀ ਵੀ ਕੋਈ ਕਮੀ ਨਹੀਂ। ਅੱਜ ਦੀ ਡੇਟ 'ਚ ਘੱਟੋ ਘੱਟ ਨਹੀਂ ਜ਼ਿਆਦਾ ਆਪਣੇ ਕੋਲ 3000 ਦੇ ਕਰੀਬ ਕੋਚ ਹੈ। ਸਪੋਰਟਸ ਡਿਪਾਰਟਮੈਂਟ 'ਚ ਵੀ ਹਰ ਹਰ ਗੇਮ ਦੇ ਦੋ ਦੋ ਤਿੰਨ ਤਿੰਨ ਕੋਚ ਨੇ। ਪਰ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਪੰਜਾਬ ਸਰਕਾਰ ਆਪਾਂ ਨੂੰ ਸਪੋਰਟਸ ਬਾਰੇ ਪ੍ਰੇਰਨਾ ਕਰ ਰਹੀ ਆ, ਆਪਣੀ ਮਦਦ ਕਰ ਰਹੀ ਆ, ਉੱਥੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਵੀ ਜੇ ਉਹਨਾਂ ਦੇ ਪਿੰਡ 'ਚ ਜਾਂ ਸ਼ਹਿਰ 'ਚ ਗਰਾਊਂਡ ਹੈ, ਉਹਨੂੰ ਸਾਫ਼ ਕਰਨ ਵਾਸਤੇ, ਉਹਦੀ ਸਾਫ਼ ਸਫਾਈ, ਉਹਦੇ ਟਰੈਕ ਬਣਾਉਣ ਵਾਸਤੇ ਕੋਈ ਬਹੁਤਾ ਖਰਚਾ ਨਹੀਂ ਆਉਂਦਾ ਤੇ ਉਹ ਪਿੰਡ ਦੇ ਇੱਕ ਬੰਦੇ 10 ਮਿਲ ਕੇ ਵੀ ਉਹਨੂੰ ਸਾਫ਼ ਕਰ ਸਕਦੇ ਨੇ। ਜਿੱਥੇ ਬਹੁਤ ਵੱਡਾ ਵੱਡਾ ਘਾਹ ਖੜ੍ਹਾ, ਉਹਨੂੰ ਘਾਹ ਨੂੰ ਮਾਰੋ, ਜਾਂ ਜਿਹੜੇ ਐਕਸ ਸਰਵਿਸਮੈਨ ਨੇ ਉਹਨਾਂ ਦੀ ਮਦਦ ਲਈ ਜਾ ਸਕਦੀ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੁੰਦੀ ਹੈ। ਤੇ ਇਸ ਕਰਕੇ ਜਿੰਨੇ ਕੋਚ ਨੇ, ਮੈਂ ਕੋਚਾਂ ਨੂੰ ਵੀ ਕਹਿਣਾ ਚਾਹੁੰਦਾ ਤੇ ਕੋਚਾਂ ਦੀ ਡਿਊਟੀ ਲਾਉਣੀ ਚਾਹੀਦੀ ਆ ਵੀ ਤੂੰ ਜੇ ਐਥਲੈਟਿਕ ਦਾ ਕੋਚ ਆ, ਤੂੰ ਰੋਇੰਗ ਦਾ ਕੋਚ ਆ, ਵੀ ਹਰ ਸਾਲ ਤੂੰ ਕਿੰਨੇ ਨੈਸ਼ਨਲ ਪਲੇਅਰ ਤਿਆਰ ਕਰੇ ਨੇ, ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਬਾਕੀ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੇ ਕੋਈ ਬੰਦਾ ਸਪੋਰਟਸ ਚ ਲਾਉਣਾ, ਉਹਨੂੰ ਸਪੋਰਟਸ ਬਾਰੇ ਨੌਲੇਜ ਹੋਵੇ। ਜੇ ਬੰਦੇ ਕੋ ਆਪਾਂ ਡਾਇਰੈਕਟਰ ਸਪੋਰਟਸ ਲਾਤਾ, ਉਹਨੂੰ ਡਾਇਰੈਕਟਰ ਸਪੋਰਟਸ ਬਾਰੇ ਨੌਲੇਜ ਹੈ ਨਹੀਂ ਗੀ, ਤਾਂ ਉਹ ਉਹਨਾਂ ਸਪੋਰਟਸਮੈਨ ਦਾ ਵੈਲਫੇਅਰ ਨਹੀਂ ਕਰ ਸਕਦਾ, ਕਿਉਂਕਿ ਸਪੋਰਟਸਮੈਨ ਬਣਨਾ ਬਹੁਤ ਹੀ ਬਹੁਤ ਵੱਡੀ ਸੌਖਾ ਕੰਮ ਨਹੀਂ। ਘੱਟੋ ਘੱਟ 10 ਤੋਂ 15 ਸਾਲ ਇੱਕ ਏਸ਼ੀਅਨ ਗੇਮ ਚੋਂ ਮੈਡਲ ਲੈਣੇ ਬਣਦੇ ਨੇ, ਜਿੱਥੇ ਕਿ 60 ਕੰਟਰੀਆਂ ਪਾਰਟਿਸਿਪੇਟ ਕਰਦੀਆਂ ਨੇ। ਉੱਥੇ ਗੋਲਡ, ਸਿਲਵਰ, ਬ੍ਰੌਂਜ਼ ਮੈਡਲ ਲੈਣਾ ਕਿਤੇ ਬਹੁਤ ਹੀ ਔਖੀ ਗੱਲ ਹੈ, ਕਿਉਂਕਿ ਸਪੋਰਟਸਮੈਨਾਂ ਨੂੰ ਨਾਲ ਨਾਲ ਉਨੀ ਫੈਸਿਲਿਟੀ ਵੀ ਹੋਣੀ ਚਾਹੀਦੀ ਆ। ਤੇ ਬਾਕੀ ਜਿੰਨੇ ਇਹ ਪੰਜਾਬ ਇੱਕ ਸਟੇਟ ਇੰਨੀ ਮੰਨੀ ਸਟੇਟ ਹੈ, ਅਸੀਂ ਦੇਖੋ ਬਹੁਤ ਕਿੰਨੇ ਕਿੰਨੇ ਲੰਗਰ ਲਾਉਂਦੇ ਆ, ਕਿੰਨੀ ਕਿੰਨੀ ਅਸੀਂ ਲੋਕਾਂ ਦੀਆਂ ਸੇਵਾ ਕਰਦੇ ਆ। ਤੇ ਮੈਂ ਇੱਥੇ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿੰਨੇ ਵੱਡੇ ਬੰਦੇ ਨੇ ਵੀ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਇੱਕ ਅੱਧਾ, ਅਗਰ ਉਹਨਾਂ ਨੂੰ ਪਤਾ ਵੀ ਇਹ ਬੱਚਾ ਏਸ਼ੀਅਨ ਗੇਮ 'ਚ ਮੈਡਲ ਲੈ ਸਕਦਾ, ਉਹਦੀ 4 ਸਾਲ ਵਾਸਤੇ ਉਹਦੀ ਡਾਈਟ ਦੀ ਦੇਖ ਰੇਖ, ਮਾੜਾ ਮੋਟਾ ਉਹਦਾ ਖਰਚਾ ਪਰਚਾ, ਕਿਉਂਕਿ ਇਹ ਜਿਹੜੀ ਸਪੋਰਟਸ ਦੇ ਵਿੱਚ ਇਹ ਜਿੰਨੇ ਵੀ ਸਪੋਰਟਸਮੈਨ ਨੇ, ਉਹ ਗਰੀਬ ਸਪੋਰਟਸਮੈਨ ਹੀ ਆਉਂਦੇ ਨੇ। ਕੋਈ ਜੇ ਘਰੋਂ ਇੰਨੇ ਤਕੜੇ ਨਹੀਂ ਹੁੰਦੇ ਉਹ, ਤੇ ਕਈ ਵਾਰ ਤਾਂ ਉਹ ਆਪਣੀ ਡਾਈਟ ਹੀ ਨਹੀਂ ਉਨੀ ਲੈ ਪਾਉਂਦੇ, ਜਿਹੜਾ ਕਿ ਉਹ ਮੈਡਲਾਂ ਤੋਂ ਵਾਂਝੇ ਰਹਿ ਜਾਂਦੇ ਨੇ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਵੀ ਤੇ ਪੰਜਾਬ ਦੇ ਜਿਹੜੇ ਹੋਰ ਬੰਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਤੁਹਾਡੇ ਇਲਾਕੇ 'ਚ ਕੋਈ ਹੋਣਹਾਰ ਮੁੰਡਾ ਤੇ ਉਹਦੀ ਸਕੂਲ ਦੀ ਫੀਸ ਭਰ ਦਿਓ, ਉਹਦੀ ਜਿੰਨਾ ਕੁ ਉਹਨੂੰ ਡਾਈਟ ਦਾ ਆਪਾਂ ਉਹਦੀ ਮਦਦ ਕਰ ਸਕਦੇ ਹਾਂ, ਆਪਾਂ ਨੂੰ ਕਰਨੀ ਚਾਹੀਦੀ ਆ। ਉਹ ਪੰਜਾਬ ਦਾ ਨਾਮ ਰੋਸ਼ਨ ਕਰੂਗਾ, ਫਿਰ ਇੰਡੀਆ ਦਾ ਨਾਮ ਰੋਸ਼ਨ ਕਰੂਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਸਾਰੇ ਸਹਿਯੋਗ ਦਿਓ ਤੇ ਆਪਾਂ ਜਿਵੇਂ ਅੱਜ ਤੋਂ 20 ਸਾਲ ਪਹਿਲਾਂ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਸੀ, 2003 ਦੇ ਵਿੱਚ ਨੈਸ਼ਨਲ ਗੇਮਾਂ ਹੈਦਰਾਬਾਦ ਹੋਈਆਂ ਸੀਗੀਆਂ, ਜਦ ਕਿ ਮੈਂ ਉਸ ਟਾਈਮ ਇੰਡੀਆ ਦਾ ਟੀਮ ਕੈਪਟਨ ਸੀਗਾ ਤੇ ਮੈਂ ਪੰਜਾਬ ਦੀ ਅਗਵਾਈ ਕੀਤੀ ਸੀ। ਉਸ ਟਾਈਮ ਸਾਡਾ ਪੰਜਾਬ ਉਹ ਸਾਰੀਆਂ ਸਟੇਟਾਂ 'ਚੋਂ ਪਹਿਲੇ ਨੰਬਰ ਤੇ ਆਇਆ ਸੀ। ਹੁਣ ਅਸੀਂ 15ਵੇਂ ਨੰਬਰ ਤੇ ਆ ਰਹੇ ਹਾਂ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਿਹਨਤ ਕਰਨ ਦੀ ਲੋੜ ਹੈ, ਪੰਜਾਬ ਦੇ ਵਿੱਚ ਪਲੇਟਫਾਰਮ ਦੇਣ ਦੀ ਲੋੜ ਹੈ ਤੇ ਆਪਣੇ ਪੰਜਾਬ ਦਾ ਬਾਕੀ ਸਟੇਟਾਂ 'ਚ ਨਾਂ ਹੈ। ਇਸ ਕਰਕੇ ਆਪਾਂ ਦੁਬਾਰਾ ਪਹਿਲੇ ਨੰਬਰ ਤੇ ਆਈਏ ਤੇ ਆਪਾਂ ਆਪਣੇ ਪੰਜਾਬ ਤੇ ਆਪਣੇ ਇੰਡੀਆ ਦਾ ਨਾਂ ਰੋਸ਼ਨ ਕਰੀਏ। ਜਿਵੇਂ ਪਹਿਲਾਂ ਏਸ਼ੀਅਨ ਗੇਮ ਦੇ ਵਿੱਚ ਅਗਰ 30 ਮੈਡਲ ਹੁੰਦੇ ਸੀ ਤਾਂ ਉਹ 'ਚ 15 ਮੈਡਲ ਆਪਣੇ ਪੰਜਾਬ ਸਟੇਟ ਦੇ ਹੁੰਦੇ ਸੀ। ਤੁਸੀਂ ਜਿੰਨਾ ਪੁਰਾਣਾ ਇਤਿਹਾਸ ਆ ਉਹ ਦੇਖੋ। ਜੇ ਹੁਣ ਆਪਣੇ 60 ਮੈਡਲ ਆ ਰਹੇ ਨੇ ਤਾਂ ਪੰਜਾਬ ਸਟੇਟ ਦੇ ਤਿੰਨ ਜਾਂ ਚਾਰ ਬੰਦੇ ਹੁੰਦੇ ਨੇ। ਤੇ ਉਹ ਜਿਹੜੀਆਂ ਕਮੀਆਂ ਰਹਿ ਗਈਆਂ ਉਹਨਾਂ ਨੂੰ ਆਪਾਂ ਦੂਰ ਕਰਕੇ ਤੇ ਆਪਾਂ ਪੰਜਾਬ ਨੂੰ ਦੁਬਾਰਾ ਪਹਿਲੇ ਨੰਬਰ ਤੇ ਲੈ ਕੇ ਆਈਏ। ਸਤਿ ਸ਼੍ਰੀ ਅਕਾਲ।
ਜੱਲਾ ਸਾਹਿਬ, ਕੀਮਤੀ ਸਮੇਂ ਔਰ ਵਿਚਾਰਾਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ ਜੀ।
ਮਾਸਟਰ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਅੱਜ ਪੰਜਾਬ ਦੇ ਨੌਜਵਾਨ ਨੇ ਅਮਰੀਕਾ ਦੇ ਵਿੱਚ ਜਿੱਤ ਦੇ ਝੰਡੇ ਬੁਲੰਦ ਕੀਤੇ ਨੇ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਜੀ ਆਪਣੇ ਸਭ ਪੁਲਿਸ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਮੈਂ ਮੁਬਾਰਕਾਂ ਦੇਣੀਆਂ ਚਾਹੁੰਦਾ। ਉਹਨਾਂ ਤੋਂ ਬਾਅਦ ਉਹਨਾਂ ਡੀਜੀਪੀ ਸਾਹਿਬ ਨੂੰ ਵੀ ਮੁਬਾਰਕਾਂ ਦੇਣਾ ਚਾਹੁੰਦਾ ਤੇ ਮੁੱਖ ਮੰਤਰੀ ਸਾਹਿਬ ਨੂੰ ਮੁਬਾਰਕਾਂ ਦਿੰਦੇ ਆ, ਜਿਨ੍ਹਾਂ ਨੇ ਆਪ ਇੱਕ ਹੀਰਾ ਤਰਾਸ਼ ਕੇ ਚੰਦਨਪ੍ਰੀਤ ਸਿੰਘ ਨੂੰ ਬਤੌਰ ਡੀਐਸਪੀ ਨੇ ਜਿਹੜੇ ਉਹਨਾਂ ਨੂੰ USA ਦੇ ਵਿੱਚ ਹੋ ਰਹੀਆਂ ਏਸ਼ੀਅਨ ਖੇਡਾਂ ਦੇ ਵਿੱਚ ਤੇ ਆਪਣੇ ਰੋਇੰਗ ਦੇ ਵਿੱਚ ਭੇਜਿਆ, ਜਿੱਥੇ ਉਸਨੇ ਆਪਣੇ ਤੀਸਰਾ ਪੋਜੀਸ਼ਨ ਹਾਸਲ ਕਰਕੇ ਸਿਲਵਰ ਮੈਡਲ ਪ੍ਰਾਪਤ ਕੀਤਾ। ਤੇ ਉਹ ਜਿੱਥੇ ਉਹਨੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਉੱਥੇ ਆਪਣੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕੀਤਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਕੇ ਬੁਲੰਦੀਆਂ ਨੂੰ ਛੋਹਿਆ। ਉਹਨੇ ਸਿਲਵਰ ਮੈਡਲ ਹਾਸਲ ਕਰਕੇ ਤੀਸਰੀ ਪੋਜੀਸ਼ਨ ਹਾਸਲ ਕੀਤੀ ਆ, ਜਿੱਥੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਡੀਜੀਪੀ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਹੀਰਾ ਤਰਾਸ਼ ਕੇ ਇੱਥੇ ਪੰਜਾਬ ਲਈ ਭੇਜਿਆ, ਪੰਜਾਬ ਵੱਲੋਂ ਭੇਜਿਆ। ਤੇ ਜਿੱਥੇ ਉਹਨਾਂ ਦੇ ਫਾਦਰ ਸਾਹਿਬ ਆਪਣੇ ਐਸਪੀ ਸਾਹਿਬ ਜਗਜੀਤ ਸਿੰਘ ਜੱਲਾ ਅਰਜਨਵਾੜੀ ਨੇ, ਉਹਨਾਂ ਨੇ ਆਪਣੇ ਪੰਜਾਬ ਲਈ ਬਹੁਤ ਕੁਝ ਕੀਤਾ। ਉਹਨਾਂ ਨੇ 1999 ਦੇ ਵਿੱਚ ਅਰਜ਼ਨ ਐਵਾਰਡ ਪ੍ਰਾਪਤ ਕੀਤਾ, ਜਿਹੜਾ ਰਾਸ਼ਟਰਪਤੀ ਸਾਹਿਬ ਵੱਲੋਂ ਦਿੱਤਾ ਜਾਂਦਾ। ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕਰਕੇ ਅਰਜ਼ਨ ਐਵਾਰਡ ਹਾਸਲ ਕੀਤਾ। ਜਿੱਥੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਅਤੇ ਪੂਰੇ ਪਰਿਵਾਰ ਨੂੰ ਦਿੰਦਾ ਤੇ ਪੂਰੇ ਪੰਜਾਬ ਵਾਸੀਆਂ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡਾ ਹੀਰਾ ਤਰਾਸ਼ ਕੇ ਇਹਨਾਂ ਨੇ USA ਦੇ ਵਿੱਚ ਭੇਜਿਆ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਜਿੱਥੇ ਮੈਂ ਡੀਐਸਪੀ ਸਾਹਿਬ ਨੂੰ ਵੀ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਪੰਜਾਬ ਵਾਸੀਆਂ ਨੂੰ ਵੀ ਵਧਾਈ ਦਿੰਦਾ। ਅੱਗੇ ਤੋਂ ਵੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ, ਹੀਰੇ ਤਰਾਸ਼ਣ, ਇਹੋ ਜਿਹੇ ਹੀਰੇ ਤਰਾਸ਼ਣ ਤਾਂ ਜੋ ਬੁਲੰਦੀਆਂ ਨੂੰ ਛੂਹ ਸਕਣ।
ਮਾਸਟਰ ਜੀ, ਅਗਰ ਆਪਾਂ ਚੰਦਨਪ੍ਰੀਤ ਦੇ ਪਾਸਟ ਬਾਰੇ ਗੱਲ ਕਰਦੇ ਹਾਂ, ਕਿਹੜੇ ਕਿਹੜੇ ਮੈਡਲ ਜਿੱਤੇ ਗਏ ਨੇ ਜੀ ਚੰਦਨਪ੍ਰੀਤ ਵੱਲੋਂ?
ਪਾਸਟ ਦੇ ਵਿੱਚ ਜੇ ਗੱਲ ਕੀਤੀ ਜਾਵੇ ਜੀ, ਇੰਡੀਆ ਦੇ ਵਿੱਚ ਲੈ ਲਈਏ ਤਾਂ ਕੋਈ ਵੀ ਸਟੇਟ ਐਸੀ ਨਹੀਂ ਜਿੱਥੇ ਉਹ ਨਹੀਂ ਖੇਡਣ ਗਿਆ। ਤਕਰੀਬਨ ਛੱਤੀਸਗੜ੍ਹ, ਭੋਪਾਲ, ਸਾਰੀਆਂ ਸਟੇਟਾਂ ਦੇ ਵਿੱਚ ਤਕਰੀਬਨ ਉਹ ਵਧੀਆ ਮੈਡਲ ਹਾਸਲ ਕਰਕੇ ਆਉਂਦਾ ਰਿਹਾ ਤੇ ਅੱਜ ਹੁਣ USA ਦੇ ਵਿੱਚੋਂ ਵੀ ਉਹ ਸਿਲਵਰ ਮੈਡਲ ਹਾਸਲ ਕਰਕੇ ਆਇਆ। ਤੇ ਤਕਰੀਬਨ ਮੈਂ ਨਹੀਂ ਸਮਝਦਾ ਵੀ ਕੋਈ ਸਟੇਟ ਐਸੀ ਹੋ ਜਿੱਥੋਂ ਉਹਨੇ ਜਿੱਤ ਪ੍ਰਾਪਤ ਨਹੀਂ ਕੀਤੀ। ਜਿੱਥੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਉੱਥੇ ਸਾਰੇ ਉਹਨਾਂ ਦੇ ਮਾਤਾ ਪਿਤਾ ਨੇ ਬਹੁਤ ਸਹਿਯੋਗ ਦਿੱਤਾ। ਜਿੱਥੇ ਮੈਂ ਕਹਿੰਦਾ ਵੀ ਸਾਡੇ ਇਲਾਕੇ ਦਾ ਵੀ ਬਹੁਤ ਵੱਡੀ ਦੇਣ ਆ, ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕਰਕੇ ਉਹਨੂੰ ਐਡੀ ਐਡੀ ਬੁਲੰਦੀਆਂ ਤੇ ਪਹੁੰਚਾਇਆ। ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਇਹ ਜਿੱਥੇ ਮਹਾਰਾਜ ਨੂੰ ਕਾਮਨਾ ਕਰਦੇ ਹਾਂ ਵੀ ਅੱਗੇ ਤੋਂ ਵੀ ਜਿੱਥੇ ਪੁਲਿਸ ਪ੍ਰਸ਼ਾਸਨ ਸਹਿਯੋਗ ਦਿੰਦੀ ਰਹੇ ਤੇ ਉੱਥੇ ਇਹੋ ਜਿਹੇ ਚੰਦਨਪ੍ਰੀਤ ਵਰਗੇ ਹੋਰ ਹੀਰੇ ਤਰਾਸ਼ੇ ਜਾਣ ਤੇ ਵਧੀਆ ਤੋਂ ਵਧੀਆ ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਵਧੀਆ ਤੋਂ ਵਧੀਆ ਮੈਡਲ ਪ੍ਰਾਪਤ ਕਰਕੇ ਦੇਸ਼ ਵਿੱਚ ਵਾਪਸੀ ਕਰਨ।
ਮਾਸਟਰ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਜਾਂਦੇ ਜਾਂਦੇ ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਜੀ ਵੀ ਸਾਨੂੰ ਆਪਣੇ ਪਿੰਡਾਂ ਦੇ ਗਰਾਊਂਡਾਂ ਦਾ ਖਿਆਲ ਰੱਖਣਾ ਚਾਹੀਦਾ ਤੇ ਬੱਚਿਆਂ ਨੂੰ ਇੱਧਰ ਮੋਟੀਵੇਟ ਕਰਕੇ ਨਵੀਂ ਪਨੀਰੀ ਨੂੰ ਤਿਆਰ ਕਰਨਾ ਚਾਹੀਦਾ, ਤਾਂ ਜੋ ਜੇਕਰ ਗਰਾਊਂਡ ਖਰਾਬ ਵੀ ਨੇ, ਸਾਡਾ ਸਰਕਾਰਾਂ ਦਾ ਚਾਹੇ ਫਰਜ਼ ਬਣਦਾ ਚਾਹੇ ਨਹੀਂ ਬਣਦਾ, ਸਾਨੂੰ ਆਪ ਧਿਆਨ ਦੇਣ ਦੀ ਲੋੜ ਆ ਇਸ ਗੱਲ ਵੱਲ। ਤੇ ਗਰਾਊਂਡਾਂ ਦਾ ਧਿਆਨ ਰੱਖ ਕੇ ਜਿੱਥੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਕੇ ਗਰਾਊਂਡਾਂ ਵੱਲ ਭੇਜੀਏ, ਤਾਂ ਜੋ ਬੱਚੇ ਅੱਗੇ ਵੱਧ ਕੇ ਵਧੀਆ ਪ੍ਰਦਰਸ਼ਨ ਕਰਨ ਤੇ ਹੌਲੀ ਹੌਲੀ ਅਸੀਂ ਤਿਆਰ ਕਰਕੇ ਦੇਸ਼ ਵੱਲ ਨੂੰ ਉਹਨਾਂ ਨੂੰ ਤੋਰੀਏ, ਤਾਂ ਜੋ ਸਾਡੇ ਦੇਸ਼, ਜਿੱਥੇ ਸਾਡਾ ਦੇਸ਼ ਤਰੱਕੀ ਕਰੇਗਾ, ਉੱਥੇ ਸਮਾਜ ਖੁਸ਼ਹਾਲ ਹੋਵੇਗਾ। ਸਮਾਜ ਬਾਰੇ ਤਾਂ ਜੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਸਾਰੇ ਜਿੰਨੇ ਵੀ ਆਪਣੇ ਹਲਕੇ ਦੇ ਜਾਂ ਆਂਢੀ ਗੁਆਂਢੀ ਬੱਚੇ, ਜਿਨ੍ਹਾਂ ਨੂੰ ਸਾਰਿਆਂ ਨੂੰ ਗਰਾਊਂਡਾਂ ਵੱਲ ਤੋਰੀਏ, ਤਾਂ ਜੋ ਸਾਡਾ ਸਮਾਜ ਨਸ਼ਾ ਰਹਿਤ ਹੋ ਸਕੇ। ਜੇ ਕੋਈ ਗਰੀਬ ਪਰਿਵਾਰ ਦਾ ਬੱਚਾ, ਉਹਨਾਂ ਦੀ ਸਾਨੂੰ ਸਾਰਿਆਂ ਦਾ ਸਹਿਯੋਗ ਬਣਦਾ ਵੀ ਉਹਨਾਂ ਦੀ ਇੱਕ ਦੂਜੇ ਦੀ ਆਪਾਂ ਹੈਲਪ ਕਰਕੇ, ਜੇ ਕਿਸੇ ਦੇ ਬੱਚੇ ਵਿੱਚ, ਕਿਸੇ ਗਰੀਬ ਪਰਿਵਾਰ ਦੇ ਬੱਚੇ ਵਿੱਚ ਕੋਈ ਟੈਲੈਂਟ ਆ, ਉਹਨੂੰ ਤਰਾਸ਼ ਕੇ ਉਹਨੂੰ ਅੱਗੇ ਅਸੀਂ ਸਾਰੇ ਜਾਣੇ ਹੈਲਪ ਕਰਕੇ ਉਹਨੂੰ ਅੱਗੇ ਭੇਜੀਏ, ਤਾਂ ਜੋ ਸਾਡਾ ਜਿੱਥੇ ਸਮਾਜ ਵਧੀਆ ਤਰੱਕੀ ਕਰੇ, ਉੱਥੇ ਅਸੀਂ ਸਮਾਜਿਕ ਤੌਰ ਤੇ ਵੀ ਸਾਡੇ ਬੱਚੇ ਅੱਗੇ ਜਾਣ ਤੇ ਜਿੱਥੇ ਸਮਾਜ ਦਾ ਨਾਂ ਰੋਸ਼ਨ ਕਰਨ, ਉੱਥੇ ਪੂਰੇ ਪੰਜਾਬ ਦਾ ਨਾਂ ਰੋਸ਼ਨ ਕਰਦੇ ਨਹੀਂ ਸਗੋਂ ਪੂਰੇ ਦੇਸ਼ ਦਾ ਨਾਂ ਰੋਸ਼ਨ ਕਰਨ। ਤੇ ਜੇ ਕੋਈ ਸਾਨੂੰ ਗਰਾਊਂਡਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ, ਤੇ ਨਿਰਾ ਪੂਰਾ ਸਰਕਾਰਾਂ ਤੇ ਨਹੀਂ ਸਾਨੂੰ ਸੁੱਟਣਾ ਚਾਹੀਦਾ, ਸਗੋਂ ਆਪ ਸਾਨੂੰ ਜਾ ਕੇ ਇਕੱਲੇ ਇਕੱਲੇ ਆਪਣੇ ਜੋ ਵੀ ਅਸੀਂ ਜਿੰਨਾ ਕੁ ਸਾਡਾ ਸਹਿਯੋਗ ਬਣਦਾ, ਸਾਨੂੰ ਗਰਾਊਂਡਾਂ ਵੱਲ ਧਿਆਨ ਦਿੰਦੇ ਹੋਏ ਅਸੀਂ ਜਿੱਥੇ ਅਸੀਂ ਗਰਾਊਂਡਾਂ ਨੂੰ ਸਫਾਈ ਕਰਾਉਣ ਦੀ ਲੋੜ ਆ, ਉੱਥੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਸਹਿਯੋਗ ਕਰਨ ਦੀ ਲੋੜ ਆ। ਇਸ ਕਰਕੇ ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਮਾਸਟਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ, ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਚੀਜ਼ਾਂ ਬਚਾ ਕੇ ਛੱਡੀਏ। ਆਪਣੇ ਕੋਲੇ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਾਣੀ ਹੈ, ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ। ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼, ਪੰਜਾਬ ਦੀ ਤਕਰੀਬਨ 4 ਕਰੋੜ ਦੇ ਨੇੜੇ ਤੇੜੇ ਆਬਾਦੀ ਹੈ, ਵੀ ਜੇ ਇੱਕ ਬੰਦਾ 1 ਲੀਟਰ ਵੀ ਪਾਣੀ ਬਚਾਉਂਦਾ ਹੈ, ਤਾਂ 4000 ਕਰੋੜ ਲੀਟਰ ਪਾਣੀ ਬਚ ਰਹਿੰਦਾ ਹੈ। ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਸੌਖਾ ਹੋ ਜੂ। ਮੈਂ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਕਿਸਾਨ ਵੀਰਾਂ ਨੂੰ, ਵੀ ਪਾਣੀ ਦੀ ਬੱਚਤ ਬੜੇ ਤਰੀਕੇ ਨਾਲ ਕੀਤੀ ਜਾਵੇ, ਇਹਨੂੰ ਵਰਤੋ ਵੀ ਸਹੀ, ਖੁੱਲ੍ਹਾ ਪਾਣੀ ਨਾ ਛੱਡੋ। ਤੇ ਜਿਹੜੀ ਘਰੇਲੂ ਭੈਣਾਂ ਭਰਾ ਆਪਣੇ ਪਾਣੀ ਵਰਤਦੇ ਨੇ ਕਾਰਾਂ ਧੋਣ ਲਈ, ਹੋਰ ਕੰਮਕਾਜ ਲਈ, ਵਿਹੜੇ ਧੋਣ ਲਈ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਨਾਲ ਕੰਮ ਕਰਨ।